ਜੀ।
ਜੋ ਰੇਡ ਕਰ ਰਹੀਆਂ, ਉਹਨਾਂ ਦਾ ਤਰੀਕਾ ਗਲਤ ਹੈ।
ਜੀ।
ਤਰੀਕਾ ਕੀ ਹੋਣਾ ਚਾਹੀਦਾ?
ਕਿਸ ਤਰ੍ਹਾਂ ਹੋਣਾ ਚਾਹੀਦਾ ਸਰ?
ਤਰੀਕਾ ਇਹ ਹੋਣਾ ਚਾਹੀਦਾ ਹੈ, ਜਿੱਥੇ ਚੀਜ਼ ਬਣ ਰਹੀ ਹੈ ਉੱਥੇ ਛਾਪਾ ਵੱਜਣਾ ਚਾਹੀਦਾ।
ਜੀ।
ਤੁਹਾਡਾ ਬਾਜ਼ਾਰਾਂ ਦੇ ਵਿੱਚ ਇੱਕ ਛੋਟੇ ਛੋਟੇ ਦੁਕਾਨਦਾਰਾਂ ਨੂੰ ਤੰਗ ਕਰਨਾ, ਔਰ ਦੇਖੋ ਤੁਸੀਂ ਹਜ਼ਾਰਾਂ ਤੁਸੀਂ ਰੇਡਾਂ ਕਰਨੀਆਂ ਕਈ ਜਗ੍ਹਾ ਦੇ ਉੱਤੇ, ਤਾਂ ਉੱਥੇ ਤੁਸੀਂ ਲੁਧਿਆਣੇ ਚੱਲੋ, ਤੁਸੀਂ ਚੰਡੀਗੜ੍ਹ ਜਾਓ, ਤੁਸੀਂ ਦਿੱਲੀ ਜਾਓ, ਕਲਕੱਤੇ ਜਾਓ, ਉਹ ਪਤਾ ਕੀ ਕਹਿੰਦੇ ਆ? ਇਹ ਮਾਲ ਤਾਂ ਉਹ ਹੈ ਜੀ, ਰਿਜੈਕਟ ਹੋਇਆ ਦਾ ਮਾਲ ਹੈ ਜੀ, ਜਿਹਦੇ 'ਚ ਧਾਗਾ ਨਿਕਲ ਗਿਆ ਜੀ, ਉਹ ਕਿਸੇ ਦਾ ਕਾਲਰ ਖਰਾਬ ਹੋ ਗਿਆ ਜੀ, ਇਹ ਕੰਪਨੀਆਂ ਜਿਹੜੀਆਂ ਸਸਤੇ ਰੇਟ 'ਤੇ ਵੇਚ ਦਿੰਦੀਆਂ ਜੀ, ਇਹ ਉਹ ਮਾਲ ਹੁੰਦਾ ਜੀ। ਉਹ ਕਈ ਦੁਕਾਨਦਾਰਾਂ ਨੂੰ ਇਹ ਨਹੀਂ ਪਤਾ ਜਿਹੜੇ ਵੇਚਣ ਵਾਲੇ ਆ ਉਹ
ਤੇ ਇੰਨੀ ਗਿਣਤੀ ਚ ਦੁਕਾਨਾਂ ਬੰਦ ਸੀ, ਕਿ ਸਾਰੇ ਕੋਲ ਡੁਪਲੀਕੇਸੀ ਸੀ?
ਮੈਂ ਉਹੀ ਕਹਿ ਰਿਹਾ ਨਾ ਜੀ, ਕਈ ਦੋਸਤਾਂ ਨੂੰ, ਕਈ ਵਪਾਰੀਆਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਜਿਹੜੇ ਬ੍ਰਾਂਡ ਵਾਲੇ ਆਏ ਆ ਉਹ ਕੀ ਚੈੱਕ ਕਰਨਗੇ।
ਠੀਕ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ ਜਿਹੜਾ ਮਾਲ ਲਿਆਈ ਬੈਠਾ, ਮੇਰਾ ਮਾਲ ਤਾਂ ਮੈਂ ਤਾਂ ਬਿੱਲ ਲੈ ਕੇ ਆਇਆ ਯਾਰ, ਮੈਨੂੰ ਤਾਂ ਪਤਾ ਹੀ ਨਹੀਂ।
ਪਤਾ ਹੀ ਨਹੀਂ ਹੈ।
ਉਹਨਾਂ ਨੂੰ ਇਹ ਪੈਦਾ ਹੋ ਰਿਹਾ।
ਫਿਰ ਤੁਹਾਡੇ ਕਹਿਣ ਦਾ ਮਤਲਬ ਹੈ ਚੈਕਿੰਗ ਨਹੀਂ ਹੋਣੀ ਚਾਹੀਦੀ?
ਉਹ ਨਹੀਂ, ਚੈਕਿੰਗ ਹੋਵੇ, ਮੈਂ ਨਹੀਂ ਕਹਿੰਦਾ।
ਫਿਰ ਇਹਦਾ ਮਤਲਬ ਤਾਂ ਇਹੀ ਹੋਇਆ ਕਪੂਰ ਸਾਹਿਬ ਵੀ ਤੁਸੀਂ ਡੁਪਲੀਕੇਸੀ ਨੂੰ ਬੜਾਵਾ ਦੇਣ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੋਲਡੀ ਮੱਕੜ, ਤੇ ਅੱਜ ਆਪਾਂ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਉਹ ਬਠਿੰਡਾ ਦੇ ਵਿੱਚ ਸੋਲਾਂ ਤਰੀਕ ਦਿਨ ਵੀਰਵਾਰ ਨੂੰ ਬਠਿੰਡੇ ਦਾ ਕੁਝ ਹਿੱਸਾ ਬੰਦ ਨਜ਼ਰ ਆਇਆ, ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਡੁਪਲੀਕੇਸੀ ਤੇ ਬ੍ਰਾਂਡ ਦੀ ਚੈਕਿੰਗ। ਆਓ ਇਸ ਮੁੱਦੇ ਤੇ ਗੱਲ ਕਰਨ ਲਈ ਅੱਜ ਆਪਾਂ ਪਹੁੰਚੇ ਹਾਂ ਵਪਾਰ ਮੰਡਲ, ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਅਮਿਤ ਕਪੂਰ ਜੀ ਨਾਲ, ਤੇ ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਇਸ ਬਾਰੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਜਿਹੜੀ ਕੱਲ ਆਪਣੇ ਬਠਿੰਡੇ ਵਿੱਚ ਇੱਕ ਅਫਵਾਹ ਫੈਲੀ ਸੀਗੀ ਵੀ ਬ੍ਰਾਂਡ ਦੀ ਕੋਈ ਚੈਕਿੰਗ ਚੱਲ ਰਹੀ ਹੈ, ਤੇ ਇਹ ਅਫਵਾਹ ਸਹੀ ਸੀ ਕਿ ਗਲਤ ਸੀ?
ਅਫਵਾਹ ਤਾਂ ਬਿਲਕੁਲ ਮੱਕੜ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਕੱਲ ਮੈਨੂੰ ਵੀ ਪਤਾ ਲੱਗਿਆ ਕਿ ਬਾਜ਼ਾਰ ਦੇ ਅੰਦਰ ਕਾਫੀ ਸਾਰੇ ਦੁਕਾਨਾਂ ਸੀ ਜਿਹੜੀਆਂ ਕੁਝ ਲੱਗ ਰਹੀ ਲੱਗ ਰਿਹਾ ਸੀ ਵੀ ਬੰਦ ਹੋਈਆਂ, ਪਰ ਕੁਝ ਟਾਈਮ ਵਾਸਤੇ ਬੰਦ ਹੋਈਆਂ ਸੀ, ਬਾਅਦ 'ਚ ਖੁੱਲ ਗਈਆਂ ਸੀ।
ਬੰਦ ਰਹੀ। ਜੀ। ਠੀਕ ਹੈ ਜੀ।
ਕੁਝ ਇਸ ਤਰ੍ਹਾਂ ਦਾ ਹਾਲਾਤ ਬਣੇ ਸੀ, ਪਰ ਉਹਦੇ ਬਾਰੇ ਕੁਝ ਸਮਝ ਨਹੀਂ ਆਈ ਵੀ ਕਿਉਂ ਬੰਦ ਹੋਈਆਂ, ਕਿਸ ਤਰ੍ਹਾਂ ਹੋਈਆਂ, ਪਰ ਇਸ ਤਰ੍ਹਾਂ ਦੀ ਕੋਈ ਆਵਾਜ਼ ਆਈ ਸੀ ਬਾਜ਼ਾਰ।
ਠੀਕ ਹੈ। ਇਹ ਜਿਹੜੀ ਚੈਕਿੰਗ ਹੁੰਦੀ ਹੈ ਬ੍ਰਾਂਡ ਦੀ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਸਹੀ ਹੈ ਜਾਂ ਗਲਤ ਹੈ?
ਦੇਖੋ, ਬ੍ਰਾਂਡ ਚੈਕਿੰਗ ਦੀ ਗੱਲ ਕਰੀਏ ਤਾਂ ਅੱਜ ਦਾ ਟਾਈਮ ਜਿਹੜਾ ਹੈ ਨਾ ਸਾਡੇ ਵਪਾਰੀਆਂ ਵਾਸਤੇ ਬਹੁਤ ਬੁਰਾ ਹਾਲ ਹੈ।
ਜੀ।
ਇੱਕ ਪਾਸੇ ਤਾਂ ਆਨਲਾਈਨ ਵਾਲੇ ਸਾਡੇ ਬਾਜ਼ਾਰ ਨੂੰ ਬਿਲਕੁਲ ਤਬਾਹ ਕਰ ਰਹੇ, ਦੂਜੇ ਪਾਸੇ ਵੱਡੇ ਵੱਡੇ ਮਾਲ।
ਠੀਕ।
ਅੱਜ ਤੁਸੀਂ ਬਾਜ਼ਾਰਾਂ 'ਚ ਜਾ ਕੇ ਦੇਖੋ, ਜਿਹੜੀਆਂ ਰੌਣਕਾਂ ਪਹਿਲੇ ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਪਹਿਲੇ ਹੁੰਦੀਆਂ ਸੀ ਨਾ ਦੀਵਾਲੀ ਤੇ, ਅੱਜ ਉਹ ਚਾਰ ਦਿਨ ਪਹਿਲੇ ਵੀ ਉਹ ਰੌਣਕ ਬਾਜ਼ਾਰ ਦੇ ਵਿੱਚ ਹੈ ਨਹੀਂ।
ਹਾਂਜੀ।
ਰੌਣਕ ਛੱਡੋ, ਅੱਜ ਬਾਜ਼ਾਰ ਦੇ ਵਿੱਚ ਜੇ ਅਸੀਂ ਗੱਲ- ਗੱਲ ਕਰੀਏ ਤਾਂ ਦੁਕਾਨਦਾਰ ਐਸੇ ਮੈਂ ਤੁਹਾਨੂੰ ਕਈ ਦਿਖਾ ਦੂੰਗਾ ਜਿਹੜੇ ਅੱਜ ਦੀ ਡੇਟ 'ਚ ਵੀ ਬੋਣੀ ਨਹੀਂ ਕਰ ਰਹੇ ਦੁਕਾਨਾਂ। ਤੁਸੀਂ ਸੋਚ ਕੇ ਦੇਖੋ ਕਿ ਦੀਵਾਲੀ ਦੇ ਦਿਨਾਂ ਦੇ ਵਿੱਚ ਐਸੇ ਹਾਲਾਤ ਜਿਹੜੇ ਪੈਦਾ ਹੋ ਰਹੇ ਆ।
ਫਿਰ ਤੁਹਾਡੇ ਕਹਿਣ ਦਾ ਮਤਲਬ ਹੈ ਚੈਕਿੰਗ ਨਹੀਂ ਹੋਣੀ ਚਾਹੀਦੀ?
ਉਹ ਨਹੀਂ, ਚੈਕਿੰਗ ਹੋਵੇ, ਮੈਂ ਨਹੀਂ ਕਹਿੰਦਾ।
ਫਿਰ ਇਹਦਾ ਮਤਲਬ ਤਾਂ ਇਹੀ ਹੋਇਆ ਕਪੂਰ ਸਾਹਿਬ ਵੀ ਤੁਸੀਂ ਡੁਪਲੀਕੇਸੀ ਨੂੰ ਬੜਾਵਾ ਦੇਣ।
ਮੱਕੜ ਸਾਹਿਬ, ਡੁਪਲੀਕੇਸੀ ਨੂੰ ਬੜਾਵਾ ਦੇਣਾ ਔਰ ਦੂਸਰੇ ਪਾਸੇ
ਨਹੀਂ, ਤੁਸੀਂ ਨਹੀਂ ਚਾਹੁੰਦੇ ਕਿ ਵੀ ਡੁਪਲੀਕੇਸੀ ਆਪਣੇ ਬਾਜ਼ਾਰਾਂ ਚੋਂ ਨਿਕਲ ਜੇ?
ਅਸੀਂ ਚਾਹੁੰਦੇ ਹਾਂ ਬਾਜ਼ਾਰਾਂ 'ਚ ਡੁਪਲੀਕੇਸੀ ਨਿਕਲੇ, ਪਰ ਡੁਪਲੀਕੇਸੀ ਨੂੰ ਕੱਢਣ ਵਾਸਤੇ ਇਹਨਾਂ ਨੂੰ ਜਿਹੜੇ ਬ੍ਰਾਂਡ ਦੇ, ਮੈਂ ਗੱਲ ਕਰਨਾ, ਜਿੰਨੇ ਵੀ ਏਜੰਸੀਆਂ ਹੈਗੀਆਂ ਜੋ ਰੇਡ ਕਰ ਰਹੀਆਂ, ਉਹਨਾਂ ਦਾ ਤਰੀਕਾ ਗਲਤ ਹੈ।
ਜੀ। ਜੀ ਜੀ, ਤਰੀਕਾ ਕਿਸ ਤਰ੍ਹਾਂ ਹੋਣਾ ਚਾਹੀਦਾ ਸਰ?
ਤਰੀਕਾ ਕੀ ਹੋਣਾ ਚਾਹੀਦਾ? ਤਰੀਕਾ ਇਹ ਹੋਣਾ ਚਾਹੀਦਾ ਹੈ, ਜਿੱਥੇ ਚੀਜ਼ ਬਣ ਰਹੀ ਹੈ ਉੱਥੇ ਛਾਪਾ ਵੱਜਣਾ ਚਾਹੀਦਾ।
ਜੀ,
ਤੁਹਾਡਾ ਬਾਜ਼ਾਰਾਂ ਦੇ ਵਿੱਚ ਇੱਕ ਛੋਟੇ ਛੋਟੇ ਦੁਕਾਨਦਾਰਾਂ ਨੂੰ ਤੰਗ ਕਰਨਾ, ਔਰ ਦੇਖੋ ਤੁਸੀਂ ਹਜ਼ਾਰਾਂ ਤੁਸੀਂ ਰੇਡਾਂ ਕਰ ਲਈਆਂ, ਪਰ ਜਿਹੜਾ ਮੈਨੂਫੈਕਚਰਰ ਹੈ ਉਹ ਅੱਜ ਵੀ ਬੈਠਾ। ਤੁਸੀਂ ਫਲਾਣੀ ਦੁਕਾਨ ਤੇ ਗਏ, ਉਹਨੇ ਬੰਦ ਕਰ ਲਿਆ, ਤੁਸੀਂ ਦੂਜੀ ਦੁਕਾਨ ਤੇ ਆ ਗਿਆ ਬੰਦਾ, ਦੂਜੀ ਦੁਕਾਨ ਤੇ ਗਿਆ, ਤੀਸਰੀ ਤੇ ਚਲਾ ਗਿਆ, ਤੀਸਰੀ ਵਾਲਾ ਛੱਡ ਕੇ ਚੌਥੀ ਵਾਲਾ ਚਲਾ ਗਿਆ। ਪਰ ਤੁਸੀਂ ਦੇਖੋ ਜਿਹੜਾ ਬਣਾ ਰਿਹਾ ਉਹ ਅੱਜ ਵੀ ਬਣਾ ਰਿਹਾ। ਕਿਉਂ ਨਹੀਂ ਅਸੀਂ ਉਸ ਚੀਜ਼ ਤੇ ਇੰਨੇ ਕੁ ਨਕੇਲ ਪਾਉਂਦੇ ਕਿ ਉਹ ਬੰਦਾ ਬਣਾਉਣ ਨਹੀਂ ਨਾ ਜਾਵੇ? ਅੱਜ ਅਸੀਂ ਛੋਟੇ ਛੋਟੇ ਦੁਕਾਨਦਾਰਾਂ ਨੂੰ ਤੰਗ ਕਰ ਦਿੰਦੇ ਹਾਂ, ਔਰ ਕਈ ਜਗ੍ਹਾ ਤੇ ਦੇਖਿਆ ਜਾਂਦਾ ਹੈ ਕਿ ਬ੍ਰਾਂਡ ਵਾਲੇ ਮਾਲ ਲੈ ਜਾਂਦੇ ਆ ਫੜ ਕੇ, ਔਰ ਮਾਲ ਲਿਜਾਣ ਤੋਂ ਬਾਅਦ ਉਹਨਾਂ ਦਾ ਮਾਲ ਥਾਣੇ ਰੁਲਦਾ ਰਹਿ ਜਾਂਦਾ। ਪਰ ਉਸ ਤੋਂ ਬਾਅਦ ਇੱਕ ਸਾਲ ਬਾਅਦ, ਛੇ ਮਹੀਨੇ ਬਾਅਦ ਪਤਾ ਲੱਗਦਾ ਕਿ ਯਾਰ ਉਹ ਤਾਂ ਮਾਲ ਸਹੀ ਸੀਗਾ, ਉਹ ਤਾਂ ਮਾਲ ਗਲਤ ਨਹੀਂ ਸੀਗਾ। ਦੱਸੋ ਹੁਣ ਉਹਦੇ 'ਚ ਕਿਹਦਾ ਕਸੂਰ ਹੈ? ਔਰ ਉਹਦੇ 'ਚ ਇੱਕ ਰੁਪਈਏ ਦਾ ਵੀ ਮੁਆਵਜ਼ਾ ਕਿਸੇ ਦੁਕਾਨਦਾਰ ਨੂੰ ਅੱਜ ਤੱਕ ਕਿਸੇ ਬ੍ਰਾਂਡ ਵਾਲੇ ਨੇ ਦਵਾਇਆ ਹੋਵੇ? ਇਹ ਚੀਜ਼ਾਂ ਜਿਹੜੀਆਂ ਬਿਲਕੁਲ ਗਲਤ ਹੈ। ਹਾਂ, ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਡੁਪਲੀਕੇਟ ਮਾਲ ਬਾਜ਼ਾਰ 'ਚ ਨਾ ਵਿਕੇ, ਪਰ ਇਹਦੇ ਵਾਸਤੇ ਬ੍ਰਾਂਡ ਵਾਲਿਆਂ ਨੂੰ ਬਾਜ਼ਾਰ ਦੇ ਵਿੱਚ ਆ ਕੇ ਅਵੇਅਰਨੈਸ ਕੈਂਪ ਲਾਣੇ ਚਾਹੀਦੇ ਬਾਜ਼ਾਰਾਂ ਦੇ ਵਿੱਚ। ਅੱਜ ਤਾਂ ਬਹੁਤ ਵਧੀਆ ਮੀਡੀਆ ਦਾ ਬਹੁਤ ਵਧੀਆ ਮਾਹੌਲ ਹੈਗਾ, ਸੋਸ਼ਲ ਮੀਡੀਆ ਦੇ ਉੱਤੇ ਦਿਓ ਅਵੇਅਰਨੈਸ। ਤੁਹਾਨੂੰ ਸਾਡੇ ਦੁਕਾਨਦਾਰ, ਉਹ ਕਹਿੰਦੇ ਦੁਕਾਨਦਾਰ ਤਾਂ ਐਸਾ ਬੰਦਾ ਹੈ, ਜੇ ਮੈਂ ਸਹੀ ਗੱਲ ਕਰਾਂ, ਜਿਹੜੇ ਬੰਦੇ ਨੂੰ ਕਿਤੇ ਨੌਕਰੀ ਨਹੀਂ ਮਿਲੀ, ਅੱਜ ਉਹ ਆਪਣੀ ਦੁਕਾਨ ਕਰਕੇ ਬਹਿ ਗਿਆ, ਚਾਰ ਪੈਸਿਆਂ ਨਾਲ ਆਪਣਾ ਬਿਜ਼ਨਸ ਖੋਲ ਕੇ ਬਹਿ ਗਿਆ। ਜਿਹਨੂੰ ਸਰਕਾਰ ਵੱਲੋਂ ਕੋਈ ਨੌਕਰੀ ਨਹੀਂ ਮਿਲੀ, ਜਿਹਦੇ ਕੋਲੇ ਜ਼ਿਆਦਾ ਪੜ੍ਹਾਈ ਲਿਖਾਈ ਨਹੀਂ ਹੋਈ, ਉਹ ਬੰਦੇ ਨੇ ਜ਼ਿਆਦਾ ਦੁਕਾਨਦਾਰੀ 'ਚ ਆਇਆ। ਪਰ ਜੇ ਉਹ ਦੁਕਾਨਦਾਰੀ 'ਚ ਆਇਆ ਹੈ, ਕੁਝ ਗਿਣਤੀ ਦੇ ਇਸ ਤਰ੍ਹਾਂ ਦੇ ਲੋਕ ਹੈ, ਪਰ ਉਹਨਾਂ ਲੋਕਾਂ ਨੂੰ ਅਵੇਅਰ ਕਰਨ ਦਾ ਕੰਮ ਵੀ ਤਾਂ ਤੁਹਾਡਾ ਹੈ ਬਣਦਾ। ਪਰ ਇਹ ਬ੍ਰਾਂਡ ਵਾਲੇ ਇਸ ਜਗ੍ਹਾ ਤੇ ਨਹੀਂ ਜਾਂਦੇ, ਬ੍ਰਾਂਡ ਵਾਲੇ ਉਹਨਾਂ ਲੋਕਾਂ ਦੇ ਉੱਤੇ ਜ਼ੋਰ ਨਹੀਂ ਪਾ ਰਹੇ ਜਿੱਥੇ ਦਿੱਲੀ, ਕਲਕੱਤੇ, ਬੰਬਈ ਜਿੱਥੇ ਮਾਲ ਬਣ ਰਿਹਾ, ਉੱਥੇ ਉਹਨਾਂ ਦੀਆਂ ਰੇਡਾਂ ਨਹੀਂ ਮਾਰਦੇ। ਇਹ ਕੀ ਹੈ, ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਛੋਟੇ ਛੋਟੇ ਦੁਕਾਨਦਾਰ, ਉਹਨਾਂ ਲੋਕਾਂ ਨੂੰ ਤਾਂ ਪਤਾ ਹੀ ਨਹੀਂ, ਉਹਨਾਂ ਨੂੰ ਵੀ ਅਵੇਅਰ ਨਹੀਂ ਹੈ। ਉਹਨਾਂ ਦਾ ਇੱਕ ਕੰਮ ਇੱਕੋ ਹੀ ਜਾਣਦੇ ਆ ਵੀ ਮੈਂ ਦੋ ਨੰਬਰ ਦਾ ਕੰਮ ਨਹੀਂ ਕਰਨਾ। ਉਹ ਅਸੀਂ ਕਈ ਵਾਰੀ ਗੱਲ ਕਰਦੇ ਹਾਂ, ਉਹ ਪਤਾ ਕੀ ਕਹਿੰਦੇ, ਪ੍ਰਧਾਨ ਜੀ ਅਸੀਂ ਤਾਂ ਬਿੱਲ ਲੈ ਕੇ ਆਉਂਦੇ ਹਾਂ। ਉਹਨੂੰ ਵਿਚਾਰੇ ਨੂੰ ਇਹ ਨਹੀਂ ਪਤਾ ਵੀ ਬ੍ਰਾਂਡ ਵਾਲੇ ਆ ਕਿ ਟੈਕਸ ਵਾਲੇ ਆ। ਉਹ ਤਾਂ ਇੱਕੋ ਗੱਲ ਦਾ ਜਵਾਬ ਦਿੰਦਾ, ਪ੍ਰਧਾਨ ਜੀ ਅਸੀਂ ਤਾਂ ਟੈਕਸ ਬਿੱਲ ਲੈਂਦੇ ਆ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿਹੜੀ ਦੁਕਾਨ ਤੋਂ ਲਿਆਏ। ਦੱਸੋ, ਉਹ ਤੁਹਾਨੂੰ ਦੱਸਣ ਨੂੰ ਤਿਆਰ ਹੈ, ਉਹਦੇ ਬਾਵਜੂਦ ਵੀ ਬ੍ਰਾਂਡ ਵਾਲਾ ਉਹਨੂੰ ਗਲੇ 'ਚ ਰੱਸਾ ਪਾਈ ਜਾਂਦੇ ਹੋ, ਤਾਂ ਇਹ ਗਲਤ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ ਮੈਨੂਫੈਕਚਰਿੰਗ ਹੋ ਰਹੀ ਚੀਜ਼ ਵੀ ਉੱਥੇ ਨੱਥ ਪਾਈ ਜਾਣੀ ਚਾਹੀਦੀ।
ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ, ਜਿੱਥੇ ਉਹ ਕਹਿੰਦੇ ਨੇ ਜਿੱਥੇ ਅਫੀਮ ਬਣ ਰਹੀ ਹੈ, ਤੁਸੀਂ ਉੱਥੇ ਜਾ ਕੇ ਛਾਪਾ ਮਾਰੋ। ਇੱਕ ਬੰਦੇ ਨੂੰ ਉਹ ਕਹਿੰਦੇ ਨੇ ਦਵਾਈ ਦੇ ਤੌਰ ਤੇ ਅਗਲਾ ਲਿਆਇਆ ਸੀਗਾ, ਉਹਦੇ ਜੇਬ 'ਚ ਕਾਗਜ਼ ਲੱਭ ਗਿਆ, ਜਾਂ ਉਹਨੇ ਕਿਸੇ ਨੂੰ ਕਹਿ ਕੇ ਫਲਾਣੇ ਨੂੰ ਕਿਸੇ ਦਵਾਈ ਦੇ ਤੌਰ ਤੇ ਮੰਗਵਾ ਲਿਆ, ਉੱਥੇ ਤੁਸੀਂ ਜਾ ਕੇ ਉੱਥੇ ਰੇਡਾਂ ਮਾਰੀ ਜਾਂਦੇ ਹੋ, ਉਹ ਚੀਜ਼ਾਂ ਬਿਲਕੁਲ ਗਲਤ ਹੈ। ਇਹ ਚੀਜ਼ ਨੂੰ ਹਮੇਸ਼ਾ ਚਾਹੀਦਾ ਕਿ ਜਿਹੜੀ ਇਹ ਬ੍ਰਾਂਡ ਦਾ ਕੰਮ ਹੈ, ਤੁਸੀਂ ਬਾਜ਼ਾਰ ਦੇ ਵਿੱਚ ਪਹਿਲੇ ਅਵੇਅਰ ਕਰੋ ਕਿ ਆਹ ਚੀਜ਼ਾਂ ਜਿਹੜੀਆਂ ਗਲਤ ਹੈ, ਤੁਸੀਂ ਵੇਚੋਗੇ ਤਾਂ ਅਸੀਂ ਤੁਹਾਨੂੰ ਇਹਦੇ ਤੇ ਕਾਪੀਰਾਈਟ ਦਾ ਤੁਹਾਡਾ ਬਣਦਾ। ਪਰ ਨਾ ਉਹ ਕਰਕੇ ਤੁਸੀਂ ਅੱਜ ਮੈਨੂਫੈਕਚਰਾਂ ਕੰਨੀ ਨਹੀਂ ਜਾ ਰਹੇ, ਤੁਸੀਂ ਅੱਜ ਬਾਜ਼ਾਰਾਂ ਦੇ ਵਿੱਚ ਆ ਕੇ ਲੋਕਾਂ ਦੇ ਉਹ ਛੋਟੇ ਛੋਟੇ ਦੁਕਾਨਦਾਰ, ਉਹ ਜਿਹੜੇ ਆਲਰੇਡੀ ਗੁੰਮਰਾਹ ਹੋਏ ਹੋਏ, ਉਹਨਾਂ ਦੇ ਧੱਕਾ ਕਰ ਰਹੇ, ਇਹ ਬਿਲਕੁਲ ਗਲਤ।
ਕੀ ਤੁਹਾਡੀ ਕੋਈ ਬ੍ਰਾਂਡ ਦੇ ਅਧਿਕਾਰੀਆਂ ਨਾਲ ਇਸ ਬਾਰੇ ਕੋਈ ਬੈਠਕ ਹੋਈ?
ਬੈਠਕ ਨਹੀਂ ਹੋਈ, ਲੇਕਿਨ
ਵੀ ਲੋਕਾਂ ਨੂੰ ਅਵੇਅਰਨੈਸ ਕੀਤਾ ਜਾਵੇ।
ਬਹੁਤ ਵਧੀਆ ਗੱਲ ਕਹੀ ਹੈ ਤੁਸੀਂ। ਮੈਂ ਬ੍ਰਾਂਡ ਦੇ ਜਿੰਨੇ ਵੀ ਏਜੰਸੀਆਂ ਹੈ, ਚਾਹੇ ਜਿੰਨੇ ਵੀ ਲੋਕ ਆਉਂਦੇ ਆ, ਅਫਸਰ ਆਉਂਦੇ ਆ, ਅਸੀਂ ਉਹਨਾਂ ਨੂੰ ਰਿਕੁਐਸਟ ਕਰਨੀ ਚਾਹੁੰਦੇ ਹਾਂ ਕਿ ਵਪਾਰ ਮੰਡਲ ਤੁਹਾਨੂੰ welcome ਕਰਦਾ ਹੈ, ਤੁਸੀਂ ਆ ਕੇ ਸਾਡੇ ਨਾਲ ਮੀਟਿੰਗਾਂ ਕਰੋ। ਔਰ ਅਸੀਂ ਵੀ ਆ ਕੇ ਜਿੰਨੇ ਵੀ ਜਿਸ ਤਰ੍ਹਾਂ ਦੇ ਵੀ ਲੋਕ ਹੈਗੇ ਆ, ਚਾਹੇ ਉਹ ਰੈਡੀਮੇਡ ਵਾਲੇ ਹੈ, ਚਾਹੇ ਉਹ ਸ਼ੂਜ਼ ਵਾਲੇ ਹੈ, ਚਾਹੇ ਉਹ ਕਿਸੇ ਵੀ ਫੀਲਡ ਦੇ ਹੈ, ਉੱਥੇ ਜਿੰਨੇ ਵੀ ਲੋਕ ਹੈ ਉਹਨਾਂ ਦੋ ਉਹਨੇ ਵਪਾਰੀਆਂ ਨੂੰ ਅਸੀਂ ਵੀ ਅਵੇਅਰ ਕਰਨ ਵਾਸਤੇ ਤੁਹਾਨੂੰ ਵੀ ਤੁਹਾਡੀ ਅਸੀਂ ਹੈਲਪ ਕਰਾਂਗੇ, ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਇਹ ਗੱਲ ਚੰਗੀ ਨਹੀਂ ਲੱਗਦੀ, ਅੱਜ ਤਿਉਹਾਰਾਂ ਦੇ ਦਿਨ ਹੈ ਤੇ ਤੁਹਾਡੇ ਬੰਦੇ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਬੰਦ ਕਰਾਈ ਜਾਂਦੇ ਆ। ਦੁਕਾਨਾਂ ਬੰਦ ਕਰਾਉਣ ਦਾ ਮਤਲਬ ਕੀ ਹੈ? ਇੱਕ ਹਊਆ ਪੈਦਾ ਕਰ ਰੱਖਿਆ, ਕੋਈ ਆਇਆ ਕਿ ਨਹੀਂ ਆਇਆ ਇਹ ਵੀ ਨਹੀਂ ਪਤਾ, ਪਰ ਉਹਦੇ ਬਾਵਜੂਦ ਵੀ ਅੱਜ ਬਾਜ਼ਾਰ 'ਚ ਮੇਰੀ ਗੱਲ ਮੈਂ ਕਹਿਣਾ ਨਹੀਂ ਚਾਹੁੰਦਾ, ਚਲੋ ਕਈ ਦੁਕਾਨਾਂ ਅੱਜ ਮੈਂ ਦੇਖਿਆ ਵਾਢੇ ਸਰੀ ਬੰਦ ਹੀ ਹੋਈਆਂ ਪਈਆਂ, ਉੱਥੇ ਦੇਖ ਕੇ ਐਂ ਲੱਗਦਾ ਸੀ ਯਾਰ ਇਹ ਤਿਉਹਾਰਾਂ ਦਾ।
ਤੁਹਾਡੀ ਗੱਲ ਸਹੀ ਹੈ, ਮੀਡੀਆ ਦੇ ਸਾਹਮਣੇ ਵੀ ਆ ਕੇ ਕੋਈ ਕਹਿਣ ਨੂੰ ਤਿਆਰ ਨਹੀਂ ਸੀਗਾ। ਔਰ ਅਸੀਂ ਇਹ ਪੁੱਛੇ ਜਾਣਨਾ ਚਾਹਾਂਗੇ ਵੀ ਕੀ ਜਿਹੜੇ ਇੰਨੀ ਗਿਣਤੀ 'ਚ ਦੁਕਾਨਾਂ ਬੰਦ ਸੀ, ਕਿ ਸਾਰੇ ਕੋਲ ਡੁਪਲੀਕੇਸੀ ਸੀ?
ਮੈਂ ਉਹੀ ਕਹਿ ਰਿਹਾ ਨਾ ਜੀ, ਕਈ ਦੋਸਤਾਂ ਨੂੰ, ਕਈ ਵਪਾਰੀਆਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਜਿਹੜੇ ਬ੍ਰਾਂਡ ਵਾਲੇ ਆਏ ਆ ਉਹ ਕੀ ਚੈੱਕ ਕਰਨਗੇ।
ਠੀਕ,
ਉਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ ਜਿਹੜਾ ਮਾਲ ਲਿਆਈ ਬੈਠਾ, ਮੇਰਾ ਮਾਲ ਤਾਂ ਮੈਂ ਤਾਂ ਬਿੱਲ ਲੈ ਕੇ ਆਇਆ ਯਾਰ, ਮੈਨੂੰ ਤਾਂ ਪਤਾ ਹੀ ਨਹੀਂ।
ਪਤਾ ਹੀ ਨਹੀਂ ਹੈ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਮੇਰਾ ਮਾਲ ਹੈ ਸਹੀ ਹੈ ਕਿ ਗਲਤ ਹੈ। ਕਿੰਨਾ ਕੁ ਗੁੰਮਰਾਹ ਕਰਕੇ ਵੇਚ ਰਿਹਾ, ਉਹ ਇਹ ਨਹੀਂ ਦੱਸ ਰਿਹਾ ਕਿ ਇਹ ਫਲਾਣੀ ਕੰਪਨੀ ਦਾ ਹੈ। ਉਹ ਤਾਂ ਇਹ ਕਹਿ ਰਿਹਾ ਵੀ ਇਹਦੇ ਚ ਥੋੜੀ ਮੇਰੇ ਸਿਲਾਈ 'ਚ ਫਰਕ ਪੈ ਗਿਆ ਜੀ, ਤਾਂ ਇਹ ਇਹ ਆਪਣਾ ਮਤਲਬ ਕਾਫੀ ਰੇਟ ਘੱਟ ਕਰਕੇ।
ਠੀਕ ਹੈ, ਸਿੱਧੇ ਸ਼ਬਦਾਂ 'ਚ ਕਹੀਏ ਤਾਂ
ਇਹ ਸਾਡੇ ਵਪਾਰੀ ਵੀ ਗਾਹਕ ਹੈ। ਜੇ ਤੁਸੀਂ ਕਹੋ ਨਾ ਵੀ ਅਸੀਂ ਗਾਹਕਾਂ ਨੂੰ ਖਰਾਬ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਦੁਕਾਨਦਾਰ ਵੀ ਕਿਸੇ ਗਾਹਕ ਹੁੰਦਾ ਹੈ। ਅੱਜ ਅਸੀਂ ਇੱਥੇ ਮਾਲ ਵੇਚ ਰਹੇ ਹਾਂ ਤਾਂ ਕੱਲ ਸਾਡਾ ਜੇ ਅਸੀਂ ਦਿੱਲੀ ਜਾਂਦੇ ਹਾਂ ਜਾਂ ਕਲਕੱਤੇ ਜਾਂਦੇ ਹਾਂ ਤਾਂ ਅਸੀਂ ਵੀ ਇੱਕ ਵਪਾਰੀ ਬਣ ਕੇ ਗਾਹਕ ਬਣ ਕੇ ਖੜਦੇ ਹੁੰਦੇ ਹਾਂ। ਤੇ ਉੱਥੇ ਜਿਹੜੇ ਜਿਵੇਂ ਅੱਜ ਇੱਥੇ ਦੁਕਾਨਦਾਰ ਕਿਸੇ ਨੂੰ ਸਮਝਾ ਕੇ ਭੇਜ ਰਿਹਾ, ਤਾਂ ਉੱਥੇ ਵੀ ਸਾਡੇ ਵਪਾਰੀਆਂ ਨੂੰ ਵੀ ਸਮਝਾ ਕੇ ਦੱਸਿਆ ਜਾਂਦਾ ਕਿ ਆਹ ਫਲਾਣੀ ਚੀਜ਼ ਜਿਹੜੀ ਹੈ ਬ੍ਰਾਂਡ ਦੇ ਵਿੱਚੋਂ ਆਹ ਜਿਹੜੀ ਹੈ ਕਮੀਆਂ ਪੇਸ਼ੀਆਂ ਹੁੰਦੀਆਂ, ਇਸ ਕਰਕੇ ਇਹਦਾ ਰੇਟ ਜਿਹੜਾ ਹੈ ਦਸ ਹਜ਼ਾਰ ਵਾਲੀ ਚੀਜ਼ ਜਿਹੜੀ ਹੈ ਹਜ਼ਾਰ ਰੁਪਏ 'ਚ ਵੇਚ ਰਹੇ ਹਾਂ, ਦਸ ਹਜ਼ਾਰ ਵਾਲੀ ਪੰਜ ਹਜ਼ਾਰ ਵਾਲੀ ਚੀਜ਼ ਜਿਹੜੀ ਹੈ ਅਸੀਂ ਪੰਜ ਸੌ 'ਚ ਵੇਚ ਰਹੇ ਹਾਂ। ਉੱਥੇ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਵੇਚ ਦਿੰਦੇ ਆ, ਇੱਥੇ ਆ ਕੇ ਸਾਡੀਆਂ ਕੰਪਨੀਆਂ ਵਾਲੇ ਆ ਕੇ ਧੱਕਾ ਕਰਨ ਲੱਗ ਜਾਂਦੇ ਆ। ਇਹ ਜਿਹੜਾ ਹੈ ਬਿਲਕੁਲ ਧੱਕਾ ਹੈ, ਬਿਲਕੁਲ ਨਜਾਇਜ਼ ਹੈ। ਇਸ ਚੀਜ਼ ਦੇ ਉੱਤੇ ਇਹਨਾਂ ਨੂੰ ਦੁਬਾਰਾ ਤੋਂ ਸੋਚਣ ਦੀ ਲੋੜ ਹੈ।
ਸਰ, ਇਸ ਬਾਰੇ ਹੁਣ ਤੁਸੀਂ ਲੋਕਾਂ ਨੂੰ ਜਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋ?
ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹੂੰਗਾ ਕਿ ਇਹਦੇ ਬਾਰੇ ਕੋਈ ਨਾ ਕੋਈ ਐਸੀ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਨਾਲ ਸਾਡਾ ਵਪਾਰੀ ਜਿਹੜਾ ਹੈ, ਛੋਟਾ ਵਪਾਰੀ ਜਿਹੜਾ ਤਬਾਹ ਨਾ ਹੋਵੇ। ਕਾਰਨ ਕੀ ਹੈ, ਪਹਿਲੇ ਇਹੀ ਵਪਾਰ ਮੈਂ ਕਹਿ ਚੁੱਕਿਆ ਕਿ ਤੰਗ ਖਤਮ ਹੋ ਚੁੱਕਿਆ ਹੈ। ਅੱਜ ਵਪਾਰ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ, ਇੱਕ ਪਾਸੇ ਆਨਲਾਈਨ ਵਾਲੀਆਂ ਪ੍ਰੋਬਲਮਸ ਆ ਰਹੀਆਂ, ਦੂਜੇ ਪਾਸੇ ਵੱਡੇ ਮੋਲ ਦੀਆਂ ਪ੍ਰੋਬਲਮ ਆ ਰਹੀਆਂ, ਤੀਸਰੇ ਪਾਸੇ ਬਲਿੰਕਟ ਵਾਲੀਆਂ ਜਿਹੜੀਆਂ ਕੰਪਨੀਆਂ ਉਹ ਖਰਾਬ ਕਰ ਰਹੀਆਂ। ਅੱਜ ਸਾਡਾ ਵਪਾਰ ਜਿਹੜਾ ਬਾਜ਼ਾਰ ਦੀ ਗੱਲ ਕਰੀਏ, ਰੌਣਕ ਬਿਲਕੁਲ ਖਤਮ ਹੋ ਰਹੀ ਹੈ। ਇਸ ਰੌਣਕ ਨੂੰ ਜੇ ਤੁਸੀਂ ਜਿੰਦਾ ਰੱਖਣਾ ਚਾਹੁੰਦੇ ਹੋ, ਇੱਕ ਪਾਸੇ ਤਾਂ ਵਪਾਰੀ ਨੂੰ ਰੀੜ੍ਹ ਦੀ ਹੱਡੀ ਕਹਿੰਦੇ ਹੋ ਤੇ ਦੂਜੇ ਪਾਸੇ ਵਪਾਰੀ ਦੀ ਤੁਸੀਂ ਬਾਂਹ ਫੜਨ ਨੂੰ ਤਿਆਰ ਨਹੀਂ ਹੈ। ਇੱਥੇ ਤੁਹਾਡੀ ਰਾਜਨੀਤਿਕ ਪਾਰਟੀ ਹੋਵੇ ਤੇ ਚਾਹੇ ਕੋਈ ਸਰਕਾਰ ਦਾ ਹੋਵੇ, ਚਾਹੇ ਪ੍ਰਸ਼ਾਸਨ ਹੋਵੇ, ਮੈਂ ਹਰੇਕ ਬੰਦੇ ਨੂੰ ਇਹੀ ਮਿੰਨਤ ਕਰਨੀ ਚਾਹੂੰਗਾ ਕਿ ਸਾਡਾ ਛੋਟਾ ਕਾਰੋਬਾਰ ਨੂੰ ਬਚਾ ਲਓ, ਇਹ ਵਪਾਰੀਆਂ ਨੂੰ ਬਚਾ ਲਓ। ਜੇ ਤੁਸੀਂ ਇੱਥੇ ਨਹੀਂ ਅੱਜ ਧਿਆਨ ਦਿਓਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਇੱਕ ਗੱਲਾਂ ਵਧਣਾ ਆਪਣੀਆਂ ਗੱਲਾਂ 'ਚ ਹੀ ਰਹਿ ਜੂਗੀ ਵੀ ਪਹਿਲੇ ਕਿਸੇ ਟਾਈਮ ਤੇ ਐ ਬਾਜ਼ਾਰਾਂ ਦੇ ਵਿੱਚ ਵੀ ਮਾਲ ਵਿਕਦਾ ਸੀ ਜਾਂ ਬਾਜ਼ਾਰਾਂ 'ਚ ਚੀਜ਼ ਮਿਲਦੀ। ਇਹ ਚੀਜ਼ ਜਿਹੜੀ ਹੈ ਬਹੁਤ ਦੁਖਦਾਈ ਹੋਊਗੀ ਜੇ ਇਹਦੇ ਤੇ ਧਿਆਨ ਨਾ ਦਿੱਤਾ। ਅਸੀਂ ਚਾਹਾਂਗੇ ਕਿ ਇਹੋ ਜਿਹੀ ਚੀਜ਼ਾਂ ਜਿਹੜੀਆਂ ਹੈ ਆਉਣ ਵਾਲੇ ਟਾਈਮ ਦੇ ਵਿੱਚ ਧਿਆਨ ਦੇਣ ਤੇ ਮੈਂ ਆਪਣੇ ਵੱਲੋਂ ਸਾਰੇ ਸਰੋਤਿਆਂ ਨੂੰ, ਸਾਰੇ ਸਾਡੇ ਵਪਾਰੀਆਂ ਨੂੰ, ਚਾਹੇ ਸਾਰੇ ਨਾਗਰਿਕਾਂ ਨੂੰ ਦੀਵਾਲੀ ਦੇ ਤਿਉਹਾਰ ਦੇ ਉੱਤੇ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਕਿ ਆਪਣਾ ਖੁੱਲ੍ਹ ਕੇ ਇੱਕ ਨੰਬਰ ਦੇ ਵਿੱਚ ਵਪਾਰ ਕਰੋ, ਆਪਣਾ ਜਾਇਜ਼ ਵਪਾਰ ਕਰੋ, ਜਾਇਜ਼ ਟੈਕਸ ਲਗਾਓ ਔਰ ਉੱਥੇ ਕਿਸੇ ਕਿਸਮ ਨੂੰ ਵੀ ਕਿਸੇ ਵੀ ਗਾਹਕ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਜਿਹੜਾ ਆਨਲਾਈਨ ਕਰਨੀ ਜਾਵੇ। ਕਿਤੇ ਨਾ ਕਿਤੇ ਸਾਡੀਆਂ ਵੀ ਕਈ ਗਲਤੀਆਂ ਹੁੰਦੀਆਂ, ਸਾਡੀਆਂ ਵੀ ਕਈ ਕਮੀਆਂ ਹੁੰਦੀਆਂ, ਜਿਹਦੇ ਕਰਕੇ ਆਨਲਾਈਨ ਹੋਵੇ ਤੇ ਚਾਹੇ ਵੱਡਾ ਮਾਲ ਹੋਵੇ, ਉਹਨਾਂ ਨੂੰ ਅਸੀਂ ਬੜ੍ਹਾਵਾ ਦਵਾਉਂਦੇ ਹਾਂ। ਅਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਸੋਚੀਏ ਕਿ ਕੀ ਅਸੀਂ ਆਪਾਂ ਉਸ ਦੇ ਨਾਲ ਲੜਨ ਵਾਸਤੇ ਇਹ ਚੀਜ਼ ਦਾ ਫਾਇਦਾ ਕਰ ਰਹੇ ਹਾਂ ਜਾਂ ਉਹਨੂੰ ਸਹੀ ਰਾਹ ਤੇ ਲਾ- ਲਿਆ ਰਹੇ ਹਾਂ ਕਿ ਨਹੀਂ ਲਿਆ ਰਹੇ। ਇਹ ਚੀਜ਼ ਸਾਡੇ ਵਪਾਰੀ ਆਪ ਜ਼ਿੰਮੇਵਾਰ ਹੈ। ਧੰਨਵਾਦ।
ਠੀਕ ਹੈ, thank you.
ਜੀ।
ਅਖੀਰ ਵਿੱਚ ਦਰਸ਼ਕਾਂ ਨੂੰ ਅਸੀਂ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।